ਇਹ ਜਿਹੜੀ ਤੁਸੀਂ ਵੀਡੀਓ ਸੁਣਾਈ ਹੈ ਨਾ, ਆਡੀਓ ਸੁਣਾਈ ਆ, ਇਹ ਕਾਫੀ ਇਹਨਾਂ ਨੇ ਗਾਲਾਂ ਕੱਢੀਆਂ, ਆਪਣੇ ਗੁਰੂ ਸਾਹਿਬ ਨੂੰ ਵੀ ਕਾਫੀ ਗਾਲਾਂ ਕੱਢੀਆਂ, ਗੁਰੂ ਗ੍ਰੰਥ ਸਾਹਿਬ ਨੂੰ ਕੀਤੀਆਂ।
ਜੀ ਜੀ ਬਿਲਕੁਲ ਜੀ, ਹਾਂ ਬਿਲਕੁਲ, ਹਾਂਜੀ ਹਾਂਜੀ
ਤਾਂ ਇਹ ਗੱਲ ਇੱਥੋਂ ਸ਼ੁਰੂ ਹੋਈ ਆ ਜਿੱਥੋਂ ਗਰੂਮਿੰਗ ਹੋਈ ਸੀ, ਹਾਂਜੀ, ਜਿਹੜੀ ਮਤਲਬ ਈਸਟ ਲੰਡਨ ਦੇ ਵਿੱਚ ਗਰੂਮਿੰਗ ਹੋਈ ਸੀਗੀ, ਉੱਥੋਂ ਸ਼ੁਰੂ ਹੋਈ ਆ।
ਜੀ ਜੀ ਹਾਂ ਬਿਲਕੁਲ ਜੀ, ਹਾਂ
ਤਾਂ ਇਹਨਾਂ ਨੇ ਮਤਲਬ ਕਈ ਮਤਲਬ ਜਿਹੜਾ ਹੁਣ ਮੈਂ ਨਾਂ ਤੁਹਾਨੂੰ ਲੈਣਾ ਨਹੀਂ ਚਾਹੁੰਦਾ ਕਿਸੇ ਦਾ, ਤਾਂ ਹਾਂਜੀ, ਤਾਂ ਹਾਂਜੀ, ਤਾਂ ਉਹ ਜਿਹੜੇ ਮਤਲਬ ਜਿਸ ਮਤਲਬ ਇਹ ਚਾਰ ਬੰਦਿਆਂ ਨਾਲ ਬੈਠ ਕੇ ਗੱਲ ਕਰ ਰਹੀ ਆ, ਤਾਂ ਉਹ ਪਿੱਛੇ ਇਹਨੂੰ ਪੂਰੀ ਤਰ੍ਹਾਂ ਸ਼ਹਿ ਦੇ ਰਹੇ ਆ,
ਨਹੀਂ, ਨਾਂ ਨਹੀਂ ਆਪਾਂ ਲੈਣਾ, ਪਰ ਆਪਾਂ ਗੱਲ ਆਪਣੀ ਕਰਨੀ। ਹਾਂਜੀ ਲੇਕਿਨ ਕੁਝ ਵਿਰੋਧ ਵੀ ਕਰ ਰਹੇ ਆ।
ਵਿਰੋਧ ਵੀ ਕਰ ਰਹੇ ਵਿੱਚੋਂ।
ਜਿਹੜੇ ਵਿਰੋਧ ਕਰ ਰਹੇ ਉਹਨਾਂ ਨੂੰ ਕਹਿ ਰਹੀ ਹੈ ਕਿ ਹੁਣ ਭੱਜਦੇ ਕਿਉਂ ਆ?
ਹਾਂਜੀ ਹਾਂਜੀ, ਜਿਹੜੇ ਵਿਰੋਧ ਕਰ ਰਹੇ ਫਿਰ ਉਹਨਾਂ ਨੂੰ ਮਤਲਬ ਡਿਸਕਨੈਕਟ ਕਰ ਦਿੰਦੇ ਆ।
ਇਹ ਵੀ ਆਪਨੇ ਸੁਣਿਆ ਹੋਣਾ। ਡਿਸਕਨੈਕਟ ਕਰਕੇ ਨਾਲ ਹੀ ਕਹਤਾ ਹੁਣ ਭੱਜਦੇ ਕਿਉਂ, ਮਤਲਬ ਤੁਹਾਡੇ ਕੋਲ ਹੈ ਨਾ ਹੱਥ ਦੇ ਵਿੱਚ, ਜਿਹਨੂੰ ਮਰਜ਼ੀ ਤੁਸੀਂ ਡਿਸਕਨੈਕਟ ਕਰ ਦਿਓ ਜੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਸਾਨੂੰ ਇਹਨੂੰ ਨਾ ਠੋਕ ਕੇ ਜਵਾਬ ਦੇਣਾ ਪਊਗਾ, ਅਦਰਵਾਇਜ਼ ਜਿਹੜੇ ਇਹ ਗੱਲਾਂ ਕਹਿ ਰਹੀ ਹੈ ਨਾ, ਕਈਆਂ ਨੂੰ ਜਿਹਨਾਂ ਨੂੰ ਨਹੀਂ ਪਤਾ ਉਹਨਾਂ ਤੇ ਬਲੀਵ ਕਰ ਲੈਣੀ ਆ ਵੀ ਹਾਂ ਭਈ ਵਾਕਈ ਇਹ ਲਿਖਿਆ ਹੋਏਗਾ ਉਹਦੇ ਵਿੱਚ ਹੈ।
ਹਾਂ ਹੂੰ ਹੂੰ ਹਾਂਜੀ ਹਾਂਜੀ
ਤਾਂ ਦੂਸਰੀ ਗੱਲ ਇਹ ਭਈ ਜਿੱਦਾਂ ਹੁਣ ਮਤਲਬ ਜਿੱਦਾਂ ਗੁਰੂ ਸਾਹਿਬ ਮੱਕੇ ਗਏ ਸੀਗੇ, ਤਾਂ ਮੱਕੇ ਤੇ ਉਹਨਾਂ ਦੇ ਪੈਰ ਉੱਧਰ ਨੂੰ ਸੀਗੇ, ਤਾਂ ਉਹਨਾਂ ਨੇ ਕਿਹਾ ਜਿੱਧਰ ਮੱਕਾ ਨਹੀਂ ਹੈ ਉੱਧਰ ਨੂੰ ਪੈਰ ਕਰ ਦਿਓ।
ਹੂੰ ਹੂੰ ਜਿੱਧਰ ਰੱਬ ਨਹੀਂ ਹੈ, ਸਿੱਧੀ ਜੀ ਗੱਲ।
ਹਾਂਜੀ, ਚਲੋ ਜਿੱਧਰ ਰੱਬ ਨਹੀਂ ਆ, ਹੈ ਨਾ।
ਹਾਂ ਹਾਂ, ਕੋਈ ਨਹੀਂ, ਹਾਂ, ਲੋਕਾਂ ਦੇ ਮਨਾਂ ਨੂੰ ਉਹਨਾਂ ਨੇ ਚੇਂਜ ਕਰ ਦਿੱਤਾ।
ਹਾਂਜੀ ਹਾਂਜੀ, ਤਾਂ ਉਹ ਇਹ ਕਹਿਣ ਲੱਗੇ ਜੀ ਸਾਡੇ ਇਹਨਾਂ ਨੇ ਮੱਕੇ ਦੀ ਬੇਇੱਜ਼ਤੀ ਕੀਤੀ, ਰਾਈਟ, ਨੰਬਰ 1 ਇੱਥੋਂ ਇਹਨਾਂ ਨੇ ਸ਼ੁਰੂ ਕਰਤਾ।
ਮਤਲਬ ਜਿੰਨੀ ਦੇਰ ਤੱਕ ਤੁਸੀਂ ਸਿਧਾਂਤ ਨਹੀਂ ਸਮਝੋਗੇ ਉਨੀ ਦੇਰ ਤੱਕ ਇਹੀ ਹੋਏਗਾ, ਕਿਉਂਕਿ ਅਸਲ ਸਤਿਗੁਰ ਸਿਧਾਂਤ ਇਹ ਦੇਣਾ ਚਾਹੁੰਦੇ ਸੀ ਕਿ ਜਿਹੜਾ ਪਰਮਾਤਮਾ ਹੈ, ਰੱਬ ਹੈ, ਅੱਲਾਹ ਹੈ, ਖੁਦਾ, ਉਹ ਹਰ ਜਗ੍ਹਾ ਤੇ ਓਮਨੀ ਪ੍ਰੈਜ਼ੈਂਟ ਹੈ, ਸਰਬ ਵਿਆਪਕ ਹੈ, ਹਰ ਜਗ੍ਹਾ ਦੇ ਉੱਤੇ ਉਹ ਮੌਜੂਦ ਹੈ।
ਹਾਂਜੀ
ਜਿਹੜੀ ਸਤਿਗੁਰ ਜੀ ਦੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪੈਗਾਮ ਹੈ, ਸੁਨੇਹਾ।
ਹਾਂਜੀ, ਤਾਂ ਇਹਨਾਂ ਨੇ 1 ਤਰੀਕ ਤੋਂ ਲੈ ਕੇ, ਜੂਨ ਦੀ 1 ਤਰੀਕ ਤੋਂ ਲੈ ਕੇ 6 ਤਰੀਕ ਤੱਕ ਨਾ ਇੰਨਾ ਗੰਦ ਪਾਇਆ ਨਾ ਸਿੱਖ ਕੌਮ ਦੇ ਖਿਲਾਫ ਇਹਨਾਂ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਫੋਟੋਆਂ ਪਾ ਪਾ ਕੇ, ਤਾਂ ਉਹਦੇ ਬਾਰੇ ਕਾਫੀ ਗੰਦ ਬੋਲਿਆ ਉਹਨਾਂ ਨੇ ਸੰਤਾਂ ਦੇ ਖਿਲਾਫ, ਗੁਰੂਆਂ ਦੇ ਖਿਲਾਫ।
ਹੂੰ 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 ਕਿਉਂਕਿ ਪਤਾ ਇਹਨਾਂ ਨੂੰ ਕਿ ਜੂਨ ਮਹੀਨਾ ਜਿਹੜਾ ਉਹ ਸਾਡੇ ਲਈ, ਹਾਂ, ਜਾਣ ਬੁੱਝ ਕੇ।
ਹਾਂਜੀ, ਜਾਣ ਬੁੱਝ ਕੇ। ਹਾਲੇ ਜਿਹੜੇ ਇਹਨਾਂ ਦੀ ਈਦ ਸੀਗੀ ਨਾ, ਤਾਂ ਜਿੱਦਾਂ ਹੁਣ ਆਪਣੇ ਸਿੱਖਾਂ ਨੇ ਵੀ ਫਿਰ ਉਹਨਾਂ ਨੂੰ ਜਵਾਬ ਦਿੱਤਾ, ਉਹਨਾਂ ਨੇ ਵੀ ਫਿਰ ਇਹਨਾਂ ਦੀਆਂ ਮਤਲਬ ਜਿਹੜੇ ਹੋ ਗਏ ਉਹਨਾਂ ਦੇ ਕੀਤਾ।
ਹੂੰ ਇੱਦਾਂ ਤੇ ਫਿਰ ਜਸਵੀਰ ਸਿੰਘ ਜੀ, ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲਓ, ਲੱਸੀ
ਵਧਾ ਲਓ ਜਿੰਨਾ।
ਹਾਂਜੀ
ਦਾ ਤੇ ਲੜਾਈ ਦਾ ਕੀ ਗੱਲ ਤੇ ਇਹ ਆ ਵੀ ਹੱਲ, ਮਤਲਬ ਬੇਨਤੀ ਤੇ ਸਿਰਫ ਇੰਨੀ ਹੈ ਕਿ ਪਹਿਲਾਂ ਤੇ ਆਪਣੇ ਜਿਹੜੇ ਸਾਡੇ ਪ੍ਰਚਾਰਕ ਜਿਹੜੇ ਬਾਣੀ ਵਿਗਾੜ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਬਾਣੀ ਵਿਗਾੜਨੀ ਬੰਦ ਕਰਨ। ਹੁਣ ਜਿਹੜੀ ਉਹ ਬੀਬੀ ਦਾ ਜਵਾਬ ਮੈਂ ਜ਼ਰੂਰ ਦਿਆਂਗਾ, ਕਿਉਂਕਿ ਉਹਦਾ ਮੈਂ ਜਿਸ ਤਰ੍ਹਾਂ ਵੀ ਅੱਧ ਤੋਂ ਬਾਅਦ ਜਾਂ ਦੇਖ ਲਵਾਂਗੇ ਜਿੰਨਾ ਵੀ ਸਾਡੇ ਕੋਲ ਟਾਈਮ, ਕਿਉਂਕਿ ਮੈਂ ਹੁਣ ਜਵਾਬ ਦੇਣ ਲੱਗ ਪਿਆ ਤਾਂ ਉਹਦਾ ਬਹੁਤ ਟਾਈਮ ਲੱਗ ਜਾਏਗਾ, ਕਿਉਂਕਿ ਉਹ ਸ਼ਬਦ ਜ਼ਰੂਰ ਮੈਂ ਆਪ ਜੀ ਨੂੰ 1410 ਅੰਗ ਉੱਪਰ ਹੈ, ਬੇਸ਼ੱਕ ਆਪ ਉਹ ਖੋਲ੍ਹ ਕੇ ਰੱਖ ਲਓ ਜਿਹੜੇ ਸਾਡੇ ਦਰਸ਼ਕ ਨੇ, ਤਾਂ ਕਿ ਆਪ ਜੀ ਨੂੰ ਪਤਾ ਲੱਗ ਜਾਵੇ ਕਿ ਉਹ ਕਿਸ ਹਿਸਾਬ ਦੇ ਨਾਲ ਸਤਿਗੁਰਾਂ ਜੀ ਦੇ ਉੱਤੇ ਕਿੰਤੂ ਪਰੰਤੂ ਕਰ ਰਹੀ ਹੈ।
ਜੀ।